ਅੱਜ
ਹਲੋ ਲੋਕੋ ਪਿੱਛੇ ਕਰੇ ਆਪਣਾ।
ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ।
ਭਈਆ ਪਿੱਛੇ ਰੱਖ ਯਾਰ।
ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ। ਹੁਣ ਤੱਕ ਖਤਮ ਹੋ ਜਾਂਦੀ ਹੈ, ਪਹਿਲੇ 20 ਨੂੰ, 30 ਨੂੰ ਜਾਂ 1 ਨੂੰ, ਉਸ ਵੇਲੇ ਚੱਲ ਰਹੀ ਸੀ। ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ।
ਸੀਐਮ ਸਾਹਿਬ ਅੱਜ ਇੱਥੇ ਆ ਕੇ ਉਹਨਾਂ ਨੇ ਮੱਥਾ ਟੇਕਿਆ। ਆਏ ਸਾਲ ਆਉਂਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਸੀ ਕਿ ਮੈਂ ਪਹਿਲਾਂ ਤਾਂ ਆਇਆ ਕਿ ਸੰਗਤ ਨੂੰ ਔਖਾਈ ਨਾ ਹੋਵੇ। ਆਏ ਸਾਲ ਆ ਕੇ ਸਜਦਾ ਕਰਦੇ ਆ, ਨਮਸਕਾਰ ਕਰਦੇ ਆ, ਉਹ ਤਾਂ ਕਰਕੇ ਇੱਕ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ। ਕਈ ਵਾਰ ਆਉਂਦੇ ਆ ਤੇ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ। ਇਹ ਸ਼ਹਾਦਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ, ਇੱਥੇ ਹਰ ਕੋਈ ਸਿਜਦਾ ਕਰਦਾ। ਤੁਸੀਂ ਦੇਖਿਆ ਪਿਛਲੀ ਵਾਰ ਵੀ 30 ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਜ਼ਿਆਦਾ, ਉਹ ਤੋਂ ਵੀ ਜ਼ਿਆਦਾ ਸੰਗਤ ਆਊਗੀ। ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ। ਸੀਐਮ ਸਾਹਿਬ ਨੇ ਪੁੱਛਿਆ ਡੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ? ਸਾਰਿਆਂ ਨੇ ਕਿਹਾ ਕਿ ਹਾਂ, ਬਿਲਕੁਲ ਸਹੀ ਨੇ। ਸੋ ਮਾਨ ਸਾਹਿਬ ਅੱਜ ਆ ਕੇ ਆਪਣਾ ਸਿਜਦਾ ਕਰਕੇ ਗਏ ਆ।
ਕਮੇਟੀ ਮੈਂਬਰ ਵੱਲੋਂ ਮੰਗ ਪੱਤਰ ਵੀ ਮੰਗ ਦਿੱਤਾ ਗਿਆ ਹੈ, ਮੰਗ ਕੀਤੀ ਗਈ ਹੈ, ਕੋਈ ਸੜਕਾਂ ਨੂੰ ਲੈ ਕੇ ਕੀਤੀ ਗਈ ਹੈ ਜਾਂ ਕੋਈ ਹੋਰ ਇਤਿਹਾਸਿਕ ਇਮਾਰਤਾਂ ਨੂੰ ਲੈ ਕੇ ਕੀਤੀ ਗਈ ਹੈ, ਉਹਦੇ ਬਾਰੇ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਅੱਜ ਮੈਂ ਇੱਥੇ ਸਿਰਫ ਮੱਥਾ ਟੇਕਣ ਆਇਆ। ਜਿਹੜਾ ਪੋਲੀਟੀਕਲ ਹੈ, ਕੋਈ ਮੰਗ ਹੈ, ਉਹ ਉਹਨਾਂ ਨੇ ਲੈ ਲਈ। ਉਹ ਕਹਿੰਦੇ ਬਾਅਦ ਚ ਮੈਂ ਫੋਨ ਕਰਕੇ ਡਿਸਕਸ ਕਰੂੰਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸੜਕਾਂ ਦੀ ਗੱਲ ਕਰਦੇ ਹਾਂ, ਰਿਪੇਅਰ ਹੋਈਆਂ ਨੇ। ਫਰਵਰੀ ਮਾਰਚ ਸਾਰਾ ਪੂਰਾ ਜਿਹੜੀਆਂ ਸੜਕਾਂ ਨੇ ਫਤਿਹਗੜ੍ਹ ਡਿਸਟ੍ਰਿਕਟ ਦੀਆਂ, ਚਾਹੇ ਬਸੀ ਹੈ, ਚਾਹੇ ਫਤਿਹਗੜ੍ਹ ਹੈ, ਚਾਹੇ ਅਮਲੋਹ, ਸਾਰੀਆਂ ਰਿਪੇਅਰ ਚ ਆ ਜਾਣੀਆਂ ਨੇ।